ਅੱਜ ਤੁਹਾਨੂੰ ਦੱਸਦੇ ਆਂ ਕਿ ਵੀਡੀਓ ਕਿਹੜੇ ਕਿਹੜੇ ਟਾਈਮ ਤੇ ਅਪਲੋਡ ਕਰਨੀ ਚਾਹੀਦੀ ਆ। ਤੇ ਜੁੜ ਜਾਣ ਆਪਣੇ ਵੀਰ ਜਲਦੀ ਜਲਦੀ। ਤੁਹਾਨੂੰ ਦੱਸਦੇ ਆਂ ਕਿ ਵੀਡੀਓ ਜਿਹੜੀ ਜਿੱਦਾਂ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਤੇ ਜੇ ਤੁਸੀਂ ਸਵੇਰੇ 10 ਵਜੇ ਵੀਡੀਓ ਅਪਲੋਡ ਕਰਦੇ ਹੋ ਤੇ ਇਹ ਨਹੀਂ ਤਾਂ ਅਗਲੇ ਦਿਨ ਤੁਸੀਂ 1 ਵਜੇ ਕਰੋ ਜਾਂ ਸ਼ਾਮ ਨੂੰ ਕਰੋ। ਪਹਿਲਾਂ ਰੀਲ ਦਾ ਟਾਈਮ ਇੱਕ ਤੁਹਾਡਾ ਹੋਣਾ ਚਾਹੀਦਾ। ਜੇ 10 ਵਜੇ ਅਪਲੋਡ ਕੀਤੀ ਤਾਂ 10 ਵਜੇ ਅਪਲੋਡ ਕਰਨੀ ਆ। ਉਹਦੇ 'ਚ 10-15 ਦਾ ਮਿੰਟਾਂ ਦਾ ਕੋਈ ਫਰਕ ਪੈ ਸਕਦਾ, ਪਰ ਜ਼ਿਆਦਾ ਨਹੀਂ। ਇਸ ਕਰਕੇ ਜੀ ਰੀਲ ਅਪਲੋਡ ਜਦੋਂ ਕਰਦੇ ਆ, ਇੱਕ ਟਾਈਮ ਰੱਖਿਆ ਕਰੋ, ਅੱਧੇ ਘੰਟੇ ਦਾ ਫਰਕ ਪੈ ਸਕਦਾ, ਜ਼ਿਆਦਾ ਨਹੀਂ। ਇਸ ਕਰਕੇ ਇਹ ਧਿਆਨ ਜ਼ਰੂਰ ਰੱਖਿਆ ਕਰੋ, ਜਦੋਂ ਰੀਲ ਅਪਲੋਡ ਕਰਨੀ ਆ ਤੇ ਇੱਕੋ ਟਾਈਮ ਰੱਖੋ। ਜੇ ਸਵੇਰੇ 10 ਵਜੇ ਕਰਨੀ ਆ ਤੇ 10, 10:30 ਦੇ ਵਿੱਚ ਵਿੱਚ ਕਰ ਦਿਓ ਤੇ ਫਿਰ ਦੇਖਿਓ ਵਿਊ ਤੁਸੀਂ। ਤੇ ਹੋਰ ਭੈਣ ਭਰਾ ਆਪਣੇ ਜੁੜ ਜਾਣ।
ਹੋਰ ਵੀਰੇ ਕੀ ਹਾਲ ਨੇ? ਫ੍ਰੀ ਬਤਾ ਦੇ। ਵੀਜ਼ਾ ਵੂਜ਼ਾ ਲਾ ਦਿਓ। ਉਹ ਹੈ ਨਹੀਂ ਭਾਈ, ਕੱਲ੍ਹ ਹੁੰਦਾ।
ਜੀ। ਜਿਹੜੇ ਜਿਹੜੇ ਭਰਾ ਆਪਣੇ ਜੁੜ ਰਹੇ ਆ, ਕਮੈਂਟ ਜ਼ਰੂਰ ਕਰਦੇ ਜਾਓ ਮੇਰੇ ਭਰਾ। ਤੇ ਕਾਫੀ ਭਰਾ ਆਪਣੇ ਜੁੜ ਚੁੱਕੇ ਆ। ਅੱਗੇ ਪਿੱਛੇ। ਤੱਕ ਸੈਟਿੰਗ ਕਰ ਲਈਏ। ਹਾਂਜੀ, ਜਿਹੜੇ ਜਿਹੜੇ ਭਰਾ ਆਪਣੇ ਜੁੜ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਰ, ਤੁਹਾਨੂੰ ਆਪਾਂ ਅੱਜ ਇੱਕ ਨਵੀਂ ਅਪਡੇਟ ਦੱਸਦੇ ਆਂ ਵੀ ਜਿਹੜੇ ਭਰਾ ਆਪਣੇ ਜਦੋਂ ਵੀ YouTube ਤੇ ਵੀਡੀਓ ਅਪਲੋਡ ਕਰਦੇ ਆ, ਚਾਹੇ Facebook ਤੇ ਕਰਦੇ ਆ, ਰੀਲ ਪਾਉਂਦੇ ਆ, ਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਇਹਦਾ ਕੋਈ ਟਾਈਮ ਟੇਬਲ ਹੁੰਦਾ। ਕਈ ਭਰਾ ਮੇਰੇ ਕਰਦੇ ਜੇ ਸਵੇਰੇ 10 ਵਜੇ ਅਪਲੋਡ ਕੀਤੀ ਰੀਲ ਤੇ ਅਗਲੇ ਦਿਨ ਜਾ ਕੇ ਮੁੜ ਕੇ ਕੋਈ 3 ਵਜੇ, ਕੋਈ 4 ਵਜੇ, ਕੋਈ 5 ਵਜੇ, ਤੇ ਇੱਦਾਂ ਨਾ ਕਰਿਆ ਕਰੋ। ਜਦੋਂ ਤੁਸੀਂ ਰੀਲ ਪਾਉਂਦੇ ਹੋ ਜਾਂ ਵੀਡੀਓ ਪਾਉਂਦੇ ਹੋ ਤੇ ਉਹਦਾ ਕੋਈ ਟਾਈਮ ਟੇਬਲ ਰੱਖੋ। ਜੇ ਤੁਸੀਂ ਸਵੇਰੇ 10 ਵਜੇ ਪਾਉਂਦੇ ਹੋ ਨਾ, ਤੇ ਤਕਰੀਬਨ 10 ਤੋਂ 10:30 ਦੇ ਵਿੱਚ ਵਿੱਚ ਜਿਹੜੀ ਉਹ ਡੇਲੀ ਰੀਲ ਅਪਲੋਡ ਕਰਿਆ ਕਰੋ। ਉਹਦਾ ਟਾਈਮ ਜ਼ਿਆਦਾ ਚੇਂਜ ਨਾ ਕਰਿਆ ਕਰੋ। ਜਿੱਦਾਂ ਹੁਣ ਕੀਤੀ 10 ਵਜੇ ਤੇ ਤੁਸੀਂ ਮੁੜ ਕੇ ਪਾ ਦਿਓ 2 ਵਜੇ, ਉਹਦੇ ਨਾਲ ਕੀ ਆ, ਵਿਊ ਤੁਹਾਡੇ 'ਤੇ ਬਹੁਤ ਫਰਕ ਪੈਂਦਾ। ਇਸ ਕਰਕੇ ਇਹਦਾ ਵੀ ਟਾਈਮ ਟੇਬਲ ਹੁੰਦਾ ਕੋਈ, ਕਿਸੇ ਵੀ ਚੀਜ਼ ਦਾ ਟਾਈਮ ਟੇਬਲ ਹੁੰਦਾ। ਇਹ ਜੇ ਫੇਸਬੁੱਕ ਜਾਂ ਯੂਟਿਊਬ ਆ ਤੇ ਉਹਨਾਂ ਦੇ ਤੌਰ ਤਰੀਕੇ ਹੁੰਦੇ ਆ। ਇਸ ਕਰਕੇ ਭਰਾ ਮੇਰੇ, ਜਦੋਂ ਵੀ ਰੀਲ ਅਪਲੋਡ ਕਰਦੇ, ਉਹਦਾ ਇੱਕ ਟਾਈਮ ਰੱਖੋ, ਠੀਕ ਆ। ਅੱਧਾ ਘੰਟਾ ਇੱਧਰ ਉੱਧਰ ਹੋ ਸਕਦਾ ਹੈ, ਕੋਈ ਗੱਲ ਨਹੀਂ, ਪਰ ਇਹ ਨਹੀਂ ਵੀ ਤੁਸੀਂ ਇਹ 10 ਵਜੇ ਪਾਈ ਤੇ ਅਗਲੇ ਦਿਨ ਤੁਸੀਂ ਜਾ ਕੇ 2 ਵਜੇ ਪਾਓ ਜਾਂ ਸ਼ਾਮਾਂ ਨੂੰ ਪਾਓ। ਉਹਦਾ ਟਾਈਮ ਰੱਖੋ ਇੱਕ। ਵੈਸੇ ਮੇਰੇ ਤੇ ਇਹੋ ਹੁੰਦਾ ਵੀ ਤੁਸੀਂ ਜਦੋਂ ਰੀਲ ਪਾਉਂਦੇ ਹੋ ਤੇ ਉਹਦਾ ਟਾਈਮ ਜਿਹੜਾ ਸ਼ਾਮਾਂ ਦਾ ਰੱਖੋ। ਸ਼ਾਮਾਂ ਨੂੰ ਰੀਲ ਪਾਇਆ ਕਰੋ ਤਕਰੀਬਨ ਤੁਸੀਂ 7-8 ਦੇ ਵਿਚਕਾਰ। ਉਹਦਾ ਬੈਨੀਫਿਟ ਇਹ ਹੁੰਦਾ ਹੈ ਵੀ ਹਰ ਕੋਈ ਬੰਦਾ ਡਿਊਟੀ ਤੋਂ ਆਪਣਾ ਆਫ ਹੋ ਕੇ ਘਰ ਚਲਾ ਜਾਂਦਾ ਹੈ, ਆਰਾਮ ਨਾਲ ਬੈਠ ਜਾਂਦਾ ਹੈ, ਨਹਾ ਧੋ ਕੇ ਫਿਰ ਉਹ ਮੋਬਾਇਲ ਫੜਦਾ ਤੇ ਉਹ ਜਿਹੜਾ ਜਦੋਂ ਮੋਬਾਇਲ ਫੜਦਾ ਤੇ ਜਦੋਂ ਯੂਟਿਊਬ ਖੋਲ੍ਹਦਾ ਜਾਂ ਫੇਸਬੁੱਕ ਖੋਲ੍ਹਦਾ ਹੈ ਤੇ ਫੱਟ ਦੇਣੀ ਤੁਹਾਡੀ ਰੀਲ ਜਿਹੜੀ ਉਹਦੇ ਅੱਗੇ ਆ ਜਾਂਦੀ ਆ ਤੇ ਫਿਰ ਉਹ ਚੈੱਕ ਜ਼ਰੂਰ ਕਰਦਾ ਵੀ ਇਹ ਭਰਾ ਨੇ ਕੀ ਪਾਇਆ। ਤੇ ਇਸ ਕਰਕੇ ਮੈਂ ਤੁਹਾਨੂੰ ਇਹੋ ਕਹੂੰਗਾ, ਤੁਸੀਂ ਜਿਹੜੀ ਰੀਲ ਪਾਉਣੀ ਆ ਉਹ ਰਾਤ ਨੂੰ 7-8 ਦੇ ਵਿੱਚ ਪਾਇਆ ਕਰੋ ਤੇ ਤੁਹਾਡੇ ਬਹੁਤ ਵਧੀਆ ਵਿਊ ਉੱਤੇ ਆਉਣਗੇ। ਤੇ ਉਹਦਾ ਟਾਈਮ ਪੱਕਾ ਹੀ ਰੱਖੋ। ਇੱਕ ਤਾਂ ਤੁਸੀਂ ਫਰੀ ਹੋਵੋਗੇ ਉਦੋਂ ਪਾਉਣ ਲੱਗਿਆਂ। 7-8 ਦੇ ਵਿੱਚ ਵਿੱਚ ਤੁਸੀਂ ਰੀਲ ਜਿਹੜੀ ਅਪਲੋਡ ਕਰਿਆ ਕਰੋ। ਵੀਡੀਓ ਕੁਛ ਵੀ ਪਾਉਣਾ ਤੇ ਤਕਰੀਬਨ 7-8 ਦੇ ਵਿੱਚ ਹੀ ਰੱਖੋ, ਤਾਂ ਕਿ ਤੁਹਾਡਾ ਜਿਹੜਾ ਤੁਸੀਂ ਵਿਊ ਆਪਦੇ ਵੇਖਿਓ ਉਸ ਤੋਂ ਬਾਅਦ ਵੀ ਕਿੱਦਾਂ ਵਿਊ ਆਉਂਦੇ ਆ। ਸਵੇਰ ਤੱਕ ਜਿਹੜੀ ਤੁਹਾਡੀ, ਜਦੋਂ ਤੁਸੀਂ ਰਾਤ ਨੂੰ ਪਾਤੀ ਕੁਛ, ਰਾਤ ਨੂੰ ਜਿਸ ਤਰ੍ਹਾਂ ਕਈਆਂ ਨੇ ਦੇਖ ਲਈ, ਫਿਰ ਇਹਨੂੰ ਸਵੇਰ ਸੁਬਾਹ ਉੱਠਦੇ ਆ, ਸੁਬਾਹ ਉੱਠਦਿਆਂ ਸਾਰ ਜਦੋਂ ਉਹਨਾਂ ਮੋਬਾਇਲ ਖੋਲ੍ਹਿਆ, ਪੱਟ ਦੇਣੀ ਤੁਹਾਡੀ ਅੱਗੇ ਪਈ ਹੋਣੀ ਆ ਤੇ ਫਿਰ ਵਿਊਆਂ ਦਾ ਫਰਕ ਦੇਖਿਓ ਤੁਸੀਂ, ਤੁਹਾਨੂੰ ਵਿਊ ਕਿੱਦਾਂ ਆਉਂਦੇ ਆ। ਤੇ ਇਸ ਕਰਕੇ ਮੈਂ ਕਹਿੰਦਾ ਰਾਤ ਨੂੰ ਹੀ ਰੀਲ ਅਪਲੋਡ ਕਰੋ ਜਦੋਂ ਕਿਤੇ ਕਰਨੀ ਆ, ਤੇ ਸ਼ਾਮਾਂ ਨੂੰ 7-8 ਦੇ ਵਿੱਚ ਵਿੱਚ ਜੋ ਵੀ ਤੁਸਾਂ ਵੀਡੀਓ ਜਾਂ ਰੀਲ ਕੁਛ ਵੀ ਫੇਸਬੁੱਕ 'ਤੇ ਚਾਹੇ ਪਾਉਂਦੇ ਹੋ, ਤੇ ਸ਼ਾਮਾਂ ਦੇ ਟਾਈਮ 7 ਤੋਂ 8 ਜਿਹੜੀ ਰੀਲ ਪਾਇਆ ਕਰੋ ਤੇ ਉਹਦੇ ਨਾਲ ਵਿਊ ਦਾ ਬਹੁਤ ਫਰਕ ਪੈਂਦਾ। ਹੋਰ ਆਪਣੇ ਭਰਾ ਕਈ ਜੁੜ ਚੁੱਕੇ ਨਾਲ, ਸਰਜੀਤ ਕਾਲੂ, ਕੀ ਹਾਲ ਚਾਲ ਭਰਾ ਜੀ? ਤੇ ਜਸਮੀਨ ਕੌਰ, ਹਾਂਜੀ, ਜੈ ਹਿੰਦ, ਜੈ ਹਿੰਦ ਜੀ, ਕੀ ਹਾਲ ਚਾਲ ਆ?
ਤੇ ਅੱਗੇ ਹੁਸ਼ਿਆਰਪੁਰ ਪੰਜਾਬ ਤੋਂ ਆ ਗਏ ਆਪਣੇ ਸਰਜੀਤ ਕਾਲੂ ਜੀ, ਕੀ ਹਾਲ ਚਾਲ ਭਰਾ ਜੀ? ਹਾਂਜੀ, ਓਕੇ, thank you, ਮਿਹਰਬਾਨੀ। ਤੇ ਮੈਂ ਭਰਾ ਬਹੁਤ ਜਿਹੜੇ ਆਪਣੇ ਵੀਰ YouTube ਤੇ ਰੀਲ ਅਪਲੋਡ ਕਰਦੇ ਨਾ, ਉਹਦੇ ਬਾਰੇ ਤੁਹਾਨੂੰ ਜ਼ਰੂਰੀ ਮੈਸੇਜ ਦੇਣਾ ਸੀ ਵੀ ਮੇਰੇ ਭਰਾ, ਰੀਲ ਦਾ ਇੱਕ ਟਾਈਮ ਰੱਖੋ, ਸਭ ਤੋਂ ਬੈਸਟ ਟਾਈਮ ਉਹਦਾ ਸ਼ਾਮਾਂ ਨੂੰ ਆ। ਤੇ ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ, ਜਿਹੜੀ ਰੀਲ ਤੁਸੀਂ ਸਵੇਰੇ 10 ਵਜੇ ਜਾਂ ਦੁਪਹਿਰੇ ਜਾਂ ਸਵੇਰੇ ਪਾਉਂਦੇ, ਉਹਨੂੰ ਤੁਸੀਂ ਸ਼ਾਮਾਂ ਨੂੰ ਪਾ ਕੇ ਦੇਖਿਓ ਤੇ ਦੇਖਿਓ ਤੁਹਾਡਾ ਵਿਊ ਦਾ ਕਿੰਨਾ ਫਰਕ ਪੈਂਦਾ। ਅੱਧਿਓਂ ਅੱਧੀ ਵਿਊ ਦਾ ਤੁਹਾਡਾ ਫਰਕ ਪੈ ਜਾਊਗਾ। ਇਹ ਮੇਰੇ ਤਜਰਬਾ ਕੀਤਾ ਹੋਇਆ। ਤੇ ਇਸ ਕਰਕੇ ਜਦੋਂ ਵੀ ਰੀਲ ਪਾਉਣੀ ਹੈ ਜਾਂ ਤੁਸੀਂ ਕੋਈ ਪੋਸਟ ਕੁਛ ਵੀ ਪਾਉਂਦੇ ਹੋ, ਸ਼ਾਮਾਂ ਨੂੰ 7 ਤੋਂ 8 ਦੇ ਵਿੱਚ ਪਾਇਆ ਕਰੋ। ਤੇ ਮੈਂ ਵੀ ਰਾਮ ਕਲੋਨੀ ਕੈਂਪ, ਸਰਜੀਤ ਕਾਲੂ, ਹਾਂਜੀ, ਕੀ ਹਾਲ ਚਾਲ ਹੈ ਜੀ? ਜੈਸਮੀਨ ਜੀ, ਓਕੇ, thank you, ਮਿਹਰਬਾਨੀ। ਲਾਈਕ ਮੇਰੇ ਭਰਾ ਜਿਹੜੇ ਜਿਹੜੇ ਆਪਣੇ ਨਾਲ ਜੁੜਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਆਉਂਦੇ ਆਉਂਦੇ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੇ ਇੱਕ ਚੀਜ਼ ਹੋਰ ਹੈ, ਜਿਹੜੇ ਆਪਾਂ ਤਜਰਬੇ ਕੀਤੇ ਹੋਏ ਆ, ਕਾਫੀ ਚਿਰ ਤੋਂ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ। ਤੁਸੀਂ ਕਿਸੇ ਵੀ, ਆਪਾਂ ਕਹਿੰਦੇ ਆ ਵੀ ਆਪਣੇ ਵਿਊ ਨਹੀਂ ਆਉਂਦੇ ਜਾਂ ਆਪਣੇ ਕਮੈਂਟ ਬਹੁਤ ਘੱਟ ਆਉਂਦੇ ਆ ਜਾਂ ਆਪਣੇ ਲਾਈਕ ਬਹੁਤ ਘੱਟ ਆਉਂਦੇ ਆ, ਉਹਦਾ ਕਾਰਨ ਇੱਕ ਹੁੰਦਾ ਏ। ਉਹਦਾ ਕਾਰਨ ਇਹ ਹੈ ਕਿ ਜਦੋਂ ਤੁਸੀਂ ਕਿਸੇ ਦੀ ਵੀਡੀਓ ਦੇਖਦੇ ਹੋ ਜਾਂ ਵੀਡੀਓ ਆਪਣਾ ਪੋਸਟ ਦੇਖਦੇ ਹੋ ਜਾਂ ਫੋਟੋ ਦੇਖਦੇ ਹੋ, ਤੇ ਉਹਨਾਂ ਕਮੈਂਟਾਂ ਦੇ ਵਿੱਚ ਜਾ ਕੇ ਆਪ ਵੀ ਕਮੈਂਟ ਕਰਿਆ ਕਰੋ ਤੇ ਵਧੀਆ ਕਮੈਂਟ ਕਰਿਆ ਕਰੋ, ਯਾਨੀ ਕਿ ਜਿਹੜਾ ਕਮੈਂਟ ਤੁਹਾਡਾ ਇੱਦਾਂ ਦਾ ਹੋਵੇ ਵੀ ਜਿਹੜਾ ਪੜ੍ਹੇ ਉਹ ਤੁਹਾਨੂੰ ਫੋਲੋ ਕਰੇ, ਠੀਕ ਆ। ਇਹ ਛੋਟੇ ਛੋਟੇ ਕਾਰਨ ਜਿਹੜੇ ਆਪਾਂ ਜਿਹੜੇ ਨਹੀਂ ਕਰਦੇ, ਆਪਾਂ ਕਿਸੇ ਦੀ ਰੀਲ ਵੇਖ ਕੇ ਉਹਨੂੰ ਲਾਈਕ ਨਹੀਂ ਕਰਦੇ ਜਾਂ ਉਹਨੂੰ ਕਮੈਂਟ ਨਹੀਂ ਕਰਦੇ ਤੇ ਬਸ ਦੇਖ ਲੈਂਦੇ ਚੱਲ ਅੱਗੇ, ਤੇ ਉਹਦੇ ਨਾਲ ਕੀ ਆ, ਤੁਹਾਨੂੰ ਬਹੁਤ ਫਰਕ ਪੈਂਦਾ। ਤੁਸੀਂ ਕਿਸੇ ਦੀ ਵੀਡੀਓ ਦੇਖਦੇ ਹੋ ਨਾ, ਉਹਦੇ ਤੇ ਫੋਟੋ ਦੇਖਦੇ ਹੋ ਤੇ ਉੱਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਉਹ ਜਦੋਂ ਤੁਸੀਂ ਲਾਈਕ ਕਮੈਂਟ ਕਰਦੇ ਹੋ ਨਾ ਜਾਂ ਲਾਈਕ ਕਰਦੇ ਹੋ, ਤੇ ਤੁਸੀਂ ਉਹਦੀ ਜਿਹੜੀ ਫੇਸਬੁੱਕ ਆਈਡੀ ਦੇ ਵਿੱਚ ਜਿੰਨੇ ਮੈਂਬਰ ਆ ਉਹਨਾਂ ਦੇ, ਤੁਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ 'ਚ ਤੁਸੀਂ ਮੈਂਬਰ ਬਣ ਜਾਂਦੇ ਹੋ। ਫਿਰ ਤੁਸੀਂ ਜਦੋਂ ਵੀਡੀਓ ਅਪਲੋਡ ਕਰਿਓ ਤੇ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਸ ਆਈਡੀ ਦੇ, ਉਹਦੇ ਨਾਲ ਸ਼ੋਅ ਹੋਊਗੀ ਤੁਹਾਡੀ ਵੀਡੀਓ, ਤੇ ਉਹ ਜ਼ਰੂਰ ਉਸ ਚੀਜ਼ ਨੂੰ ਵੇਖਣਗੇ ਤੇ ਤੁਹਾਨੂੰ ਫੋਲੋ ਵੀ ਕਰਨਗੇ। ਇਸ ਕਰਕੇ ਕਿਸੇ ਵੀ ਭੈਣ ਭਰਾ ਦੀ ਫੋਟੋ ਤੇ ਜਾਂ ਲਾਈਵ ਕੁਛ ਵੀ ਤੁਸੀਂ ਦੇਖਦੇ ਹੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਤੁਹਾਨੂੰ ਬਹੁਤ ਵਿਊ ਤੇ ਕਮੈਂਟਾਂ ਦਾ ਫਰਕ ਪਊਗਾ ਤੇ ਲਾਈਕ ਦਾ ਫਰਕ ਪਊਗਾ। ਇਸ ਕਰਕੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆਪਾਂ ਕਰਦੇ ਨਹੀਂ, ਆਹਨੇ ਯਾਰ ਰਹਿਣ ਦੇ ਪਰਾਂ, ਆਪਾਂ ਲਾਈਕ ਕਾਹਤੋਂ ਕਰਨਾ ਜਾਂ ਕਮੈਂਟ ਕਾਹਤੋਂ ਕਰਨਾ। ਜੇ ਆਪਾਂ ਲਾਈਕ ਕਮੈਂਟ ਕਰਾਂਗੇ ਤੇ ਆਪਾਂ ਨੂੰ ਆਉਣਗੇ, ਜੇ ਆਪਾਂ ਕਿਸੇ ਨੂੰ ਲਾਈਕ ਕਮੈਂਟ ਨਹੀਂ ਕਰਾਂਗੇ ਤੇ ਆਪਾਂ ਨੂੰ ਕਿੱਥੋਂ ਆਉਣਗੇ? ਆਪਾਂ ਜਦੋਂ ਪੋਸਟ ਪਾਉਂਦੇ, ਫੋਟੋ ਪਾਉਂਦੇ ਆਪਾਂ ਫੇਸਬੁੱਕ ਤੇ, ਤੇ ਆਪਣੇ ਜਿਹੜੇ ਕਮੈਂਟ ਹੈ, ਲਾਈਕ ਬਹੁਤ ਘੱਟ ਆਉਂਦੇ। ਉਹਦਾ ਕਾਰਨ ਇਹ ਹੁੰਦਾ ਵੀ ਕਿਸੇ ਦੀ ਆਪਾਂ ਫੋਟੋ ਵੇਖਦੇ ਹਾਂ, ਉਹ 'ਤੇ ਆਪਾਂ ਲਾਈਕ ਕਮੈਂਟ ਨਹੀਂ ਕਰਦੇ, ਠੀਕ ਆ, ਤੇ ਆਪਾਂ ਫਿਰ ਭਾਲਦੇ ਲਾਈਕ ਕਮੈਂਟ ਕਿੱਥੋਂ ਆਉਣ? ਜਦੋਂ ਆਪਾਂ ਅਗਲੇ ਨੂੰ ਨਹੀਂ ਕੀਤਾ ਤੇ ਆਪਾਂ ਨੂੰ ਕਿੱਥੋਂ ਕਰੂ ਅਗਲਾ? ਜੇ ਆਪਾਂ ਨੂੰ ਕੀਤਾ ਹੋਊਗਾ ਤੇ ਉਸਨੇ ਜਦੋਂ ਦੇਖਿਆ ਉਹ ਕਮੈਂਟ, ਉਹਦੇ 'ਚ ਉਹਨੇ ਦੇਖਿਆ ਹੋਊਗਾ ਆਹ ਨਾਮ, ਇਸ ID ਤੋਂ ਮੈਨੂੰ ਕਮੈਂਟ ਆਇਆ ਸੀ ਜਾਂ ਪੇਜ ਤੋਂ ਕਮੈਂਟ ਆਇਆ ਸੀ, ਉਹ ਪੱਕਾ ਤੁਹਾਨੂੰ ਉਹ ਲਾਈਕ ਕਮੈਂਟ ਕਰੂਗਾ, ਯਾਰ ਇਹ ਬੰਦਾ ਆਪਾਂ ਨੂੰ ਵੀ ਲਾਈਕ ਕਮੈਂਟ ਕਰਦਾ। ਇਸ ਕਰਕੇ ਭਰਾਵੋ, ਜਿਹੜੇ ਜਿਹੜੇ ਵੀਰ ਮੇਰੇ ਕੋਈ ਵੀ ਫੋਟੋ ਵੇਂਹਦੇ ਜਾਂ ਵੀਡੀਓ ਦੇਖਦੇ ਹੋ ਕਿਸੇ ਦੀ, ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਨਾਲ ਤੁਹਾਨੂੰ ਵਾਧਾ ਹੀ ਆ, ਘਾਟਾ ਕੋਈ ਨਹੀਂ ਹੋਣਾ। ਤੁਹਾਡਾ ਕੀ ਇੱਕ ਸੈਕਿੰਡ ਲੱਗਣਾ, ਕੁਛ ਵਧੀਆ ਮੈਸੇਜ ਲਿਖ ਦਿਓ ਤੇ ਕਮੈਂਟ ਲਿਖ ਦਿਓ ਤੇ ਇੱਕ ਲਾਈਕ ਕਰ ਦਿਓ, ਉਹਦੇ ਨਾਲ ਤੁਹਾਨੂੰ ਵਾਧਾ ਹੀ ਆ। ਉਹਦੇ 'ਚ ਪਤਾ ਨਹੀਂ ਉਹਦੀ ਫੋਟੋ ਨੂੰ ਤੁਸੀਂ ਲਾਈਕ ਕਮੈਂਟ ਕਰਨਾ, ਤੁਹਾਨੂੰ ਕਿੰਨੇ ਕਮੈਂਟ ਲਾਈਕ ਆਏ ਨੇ, ਕਿਉਂਕਿ ਉਹਦੀ ID ਦੇ ਮੈਂਬਰ ਜਿਹੜੇ ਉਹਨਾਂ ਨੂੰ ਸ਼ੋਅ ਹੋਣੀ ਤੁਹਾਡੀ ਫੋਟੋ। ਇਸ ਕਰਕੇ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਜਿਹੜਾ ਨਾ ਧਿਆਨ ਰੱਖਿਆ ਕਰੋ, ਜੇ ਤੁਸੀਂ ਮਤਲਬ ਵੀ ਕੰਮ ਕਰਦੇ ਹੋ YouTube 'ਤੇ ਤੇ Facebook 'ਤੇ। ਤੇ ਜੈਸਮੀਨ ਜੀ ਆਪਣੇ ਨਾਲ ਬਹੁਤ ਪੁਰਾਣੇ ਜੁੜਦੇ ਆ। ਤੁਸੀਂ ਸੁਣਿਆ ਬੱਲੋਵਾਲ ਸਾਨੀਆ ਜਾਂ ਅੱਗੇ ਗਏ ਇਸਲਿਮ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ? ਲਵਪ੍ਰੀਤ ਜੀ, ਸਤਿ ਸ੍ਰੀ ਅਕਾਲ। ਲਵਪ੍ਰੀਤ ਜੀ, ਕੀ ਕੰਮ ਕਰਦੇ ਹੋ ਭਾਜੀ? ਬਸ ਡਿਊਟੀ ਕਰਦੇ ਆ। ਤੇ ਜਿਹੜੇ ਜਿਹੜੇ ਭਰਾ ਮੇਰੇ ਆਪਣੇ ਨਾਲ ਜੁੜਦੇ ਜਾਂਦੇ ਆ, ਤੇ ਮੇਰੇ ਵੀਰ ਲਾਈਕ ਜ਼ਰੂਰ ਕਰਦਿਆ ਕਰੋ ਆਉਂਦੇ ਆਉਂਦੇ। ਤੇ ਲਵਪ੍ਰੀਤ ਜੀ, ਹਾਂਜੀ, ਕੀ ਹਾਲ ਚਾਲ ਆ ਮੇਰੇ ਵੀਰ? ਜਿਹੜੇ ਵੀ ਆਪਣੇ ਨਾਲ ਸਕਰੀਨ ਤੇ ਜੁੜੇ ਹੋਏ ਆ, ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਤੇ ਹਰ ਕਿਸੇ ਨੂੰ ਵੀ ਕਮੈਂਟ ਕਰਿਆ ਕਰੋ ਕਿਸੇ ਦੀ ਤੁਸੀਂ ਚੀਜ਼ ਦੇਖਦੇ ਹੋ। ਤੇ ਜਿਹੜੇ ਜਿਹੜੇ ਭਰਾ ਮੇਰੇ ਕੰਮ ਕਰਦੇ ਆ YouTube ਤੇ ਜਾਂ Facebook ਤੇ, ਉਹ ਭਰਾ ਤੇ ਮੇਰਾ ਜ਼ਰੂਰ ਹਰ ਕਿਸੇ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਉਹਦਾ ਬੈਨੀਫਿਟ ਜ਼ਰੂਰ ਮਿਲੂਗਾ। ਇਹ ਤਜਰਬੇ ਕੀਤੇ ਹੋਏ ਆਪਾਂ, ਠੀਕ ਆ। ਤੇ ਜੇ ਆਪਾਂ ਅਗਲੇ ਨੂੰ ਲਾਈਕ ਕਮੈਂਟ ਕਰਦੇ ਹਾਂ ਤੇ ਫਿਰ ਆਪਾਂ ਨੂੰ ਵੀ ਲਾਈਕ ਕਮੈਂਟ ਆਉਂਦੇ ਆ। ਹਾਂਜੀ, ਅੱਗੇ ਹੈਗਾ ਜੀ ਟਾਈਗਰ, ਕਿੱਥੋਂ ਸਰਕਾਰ ਜੀ? ਆਪਾਂ ਜਲੰਧਰ ਤੋਂ ਭਾਜੀ। ਕਿਸ ਚੀਜ਼ ਦੀ ਡਿਊਟੀ ਕਰਦੇ ਹੋ ਭਾਜੀ? ਸਭ ਪੱਗ ਦੇਖ ਹੀ ਰਹੀ ਹੋਣੀ ਆ। ਤੇ ਹੋਰ ਵੀ ਜਿਹੜੇ ਭਰਾ ਮੇਰੇ ਆਪਣੇ ਨਾਲ ਜੁੜਦੇ ਜਾ ਰਹੇ ਆ, ਵੀਰ ਮੇਰੇ ਲਾਈਕ ਜ਼ਰੂਰ ਕਰਦੇ ਜਾਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੇ ਅੱਗੇ ਆਪਾਂ ਕੱਲ੍ਹ ਆਪਾਂ ਲਾਈਵ ਹੋਏ ਤੇ ਮੈਂ ਗੱਡੀ ਦੇ ਵਿੱਚ ਲਾਈਵ ਹੋ ਗਿਆ, ਉੱਧਰ ਧੁੱਪ ਬਹੁਤ ਸੀ ਤੇ ਸ਼ੀਸ਼ੇ ਦੀ ਉਹਦੀ ਇੰਨੀ ਚਮਕ ਪਵੇ ਕਿ ਕੋਈ ਭਰਾ ਕਵੇ, "ਭਰਾਵਾ, ਤੂੰ ਰੰਗ ਕਿੱਦਾਂ ਦਾ ਕਰ ਲਿਆ ਈ?" ਤੇ ਉਹਦੇ ਵਿੱਚ ਮੇਰੀ ਗਲਤੀ, ਕਿਉਂਕਿ ਮੈਨੂੰ ਲਾਈਵ ਗੱਡੀ ਦੇ ਵਿੱਚ ਹੋਣਾ ਨਹੀਂ ਚਾਹੀਦਾ, ਜਿਵੇਂ ਤੁਹਾਨੂੰ ਪਤਾ ਹੈ ਕਿ ਧੁੱਪ ਪੈ ਰਹੀ ਅੱਗੋਂ। ਇਸ ਕਰਕੇ ਕਈ ਵਾਰ ਆਪਾਂ ਇਹਨਾਂ ਚੀਜ਼ਾਂ ਨੂੰ ਸੋਚਦੇ ਨਹੀਂ ਆ। ਲਾਈਵ ਹੋਣ ਵਾਸਤੇ ਆਪਾਂ ਨੂੰ ਸ਼ਾਂਤ ਏਰੀਆ ਚਾਹੀਦਾ ਹੁੰਦਾ, ਜਿੱਥੇ ਕਿਸੇ ਦੀ ਆਵਾਜ਼ ਨਾ ਸੁਣੇ। ਤੇ ਜਦੋਂ ਕਿਤੇ ਲਾਈਵ ਹੁੰਦੇ ਹੋ, ਵਧੀਆ ਸ਼ਾਂਤ ਵਾਲੀ ਜਗ੍ਹਾ ਤੇ ਲਾਈਵ ਹੋਇਆ ਕਰੋ। ਤੇ ਲਾਈਵ ਜ਼ਰੂਰ ਮੇਰੇ ਭਰਾ ਹੋਇਆ ਕਰੋ, ਜਿਹੜੇ ਜਿਹੜੇ YouTube ਤੇ ਕੰਮ ਕਰਦੇ ਆ। ਜਿਹੜੇ ਜਿਹੜੇ ਮੇਰੇ ਭਰਾ YouTube ਤੇ ਕੰਮ ਕਰਦੇ ਆ, ਉਹ ਲਾਈਵ ਜ਼ਰੂਰ ਹੋਇਆ ਕਰੋ। ਜਿਹੜੇ ਜਿਨ੍ਹਾਂ ਦੇ ਛੋਟੇ ਚੈਨਲ ਅਜੇ, ਉਹਨਾਂ ਨੂੰ ਲਾਈਵ ਹੋਣਾ ਬਹੁਤ ਜ਼ਰੂਰੀ ਆ। ਤੇ ਇਹ ਸੰਧੂ ਲਾਈਕ ਕਰਤਾ ਹੋ। ਲਵਪ੍ਰੀਤ ਜੀ ਸਿਕਿਉਰਿਟੀ ਗਾਰਡ ਦੀ, ਹਾਂਜੀ, ਸਿਕਿਉਰਿਟੀ ਗਾਰਡ ਦੀ ਡਿਊਟੀ ਹੈ ਜੀ। ਜੈਸਮੀਨ, ਸਤਿ ਸ਼੍ਰੀ ਅਕਾਲ ਲਵਪ੍ਰੀਤ ਜੀ। ਲਵਪ੍ਰੀਤ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੀ ਆ। ਆਰਟ ਐਂਡ ਕਰਾਫਟ, ਹੈਲੋ ਜੀ, ਹਾਂਜੀ, ਕੀ ਹਾਲ ਚਾਲ ਆ? ਲਵਪ੍ਰੀਤ ਜੀ ਪੁੱਛ ਰਹੇ ਸਿਕਿਉਰਿਟੀ ਗਾਰਡ ਦੀ, ਹਾਂਜੀ, ਸਿਕਿਉਰਿਟੀ ਗਾਰਡ ਦੀ ਡਿਊਟੀ ਜੀ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾ ਰਹੇ ਆ, ਲਾਈਕ ਕਮੈਂਟ ਜ਼ਰੂਰ ਕਰੋ। ਤੇ ਆਪਾਂ ਤੁਹਾਨੂੰ ਕੁਛ ਜਿਹੜੀਆਂ ਆਪਾਂ YouTube ਤੇ ਵੀ ਕੰਮ ਕਰਦੇ ਹਾਂ ਤੇ Facebook ਤੇ ਵੀ ਆਪਾਂ ਕੰਮ ਕਰਦੇ ਹਾਂ। ਤੇ ਇਹ ਜਿਹੜੀਆਂ ਚੀਜ਼ਾਂ ਆ, ਮੈਂ ਤੁਹਾਨੂੰ ਦੱਸ ਰਿਹਾ, ਇਹ ਤੁਹਾਡੇ ਬਹੁਤ ਹੀ ਅੱਗੇ ਆਉਣ ਵਾਲੇ ਸਮੇਂ 'ਚ ਕੰਮ ਆਉਣਗੀਆਂ। ਜਿਹੜੇ ਜਿਹੜੇ ਭਰਾ ਮੇਰੇ YouTube ਤੇ ਕੰਮ ਕਰਦੇ ਆ ਜਾਂ ਜਿਨ੍ਹਾਂ ਦੇ, ਮੈਂ ਤਾਂ ਕਹੂੰਗਾ ਜਿਹੜੇ ਜਿਹੜੇ ਭਰਾ ਆਪਣੇ ਜਿਸ ਤਰ੍ਹਾਂ ਕਮੈਂਟ ਵੀ ਆਪਾਂ ਨੂੰ ਕਰ ਰਹੇ ਆ ਤੇ ਉਹ ਮਤਲਬ ਕੰਮ ਤੇ ਕਰ ਹੀ ਰਹੇ ਆ YouTube ਤੇ, ਤੇ ਲਾਈਵ ਜ਼ਰੂਰ ਹੋਇਆ ਕਰੋ, ਡੇਲੀ 1 ਘੰਟਾ ਲਾਈਵ ਜ਼ਰੂਰ ਹੋਇਆ ਕਰੋ। ਜੇ ਤੁਸੀਂ ਚੈਨਲ ਨੂੰ ਅੱਗੇ ਵਧਾ ਕੇ ਲੈ ਕੇ ਜਾਣਾ, ਛੋਟੇ ਜਿਹੜੇ ਚੈਨਲ ਆ ਉਹਨਾਂ ਨੂੰ ਘੰਟਾ ਘੰਟਾ ਇੱਕ ਲਾਈਵ ਹੋਵੋਗੇ YouTube ਤੇ, ਤੇ ਤੁਹਾਨੂੰ ਉਹਦਾ ਵਾਚ ਟਾਈਮ ਬਹੁਤ ਵਧੀਆ ਮਿਲੂਗਾ, ਠੀਕ ਹੈ ਨਾ। ਤੇ ਤੁਸੀਂ 1 ਘੰਟਾ ਡੇਲੀ ਲਾਈਵ ਹੋ ਤੇ ਤੁਸੀਂ 2 ਮਹੀਨੇ ਦੇ ਜਾਂ 3 ਮਹੀਨੇ ਦੇ ਵਿੱਚ ਵਿੱਚ ਆਪਣਾ ਵਾਚ ਟਾਈਮ ਪੂਰਾ ਕਰ ਸਕਦੇ ਹੋ, ਜਿਹੜੇ ਜਿਹੜੇ ਭਰਾ ਆਪਣੇ YouTube ਤੇ ਕੰਮ ਕਰਦੇ ਆ। ਤੇ ਲਵਪ੍ਰੀਤ ਜੀ, ਬਸ ਖਾਣ ਪੀਣ ਜੋਗੇ ਮਿਲੀ ਜਾਂਦੇ ਆ, ਗੁਜ਼ਾਰੇ ਜੋਗੇ ਮਿਲੀ ਜਾਂਦੇ ਆ। ਹੋਰ ਜਿਹੜੇ ਜਿਹੜੇ ਭਰਾ ਮੇਰੇ ਜੁੜ ਗਏ ਆ, ਲਾਈਕ ਕਮੈਂਟ ਜ਼ਰੂਰ ਕਰਦੇ ਜਾਓ। ਤੇ ਜਦੋਂ ਕੋਈ ਮੇਰਾ ਭਰਾ ਜਦੋਂ ਕੋਈ ਲਾਈਵ ਹੁੰਦਾ ਏ ਤੇ ਉਹਦੇ ਲਾਈਵ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਦੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ, ਮੇਰੇ ਭਰਾ ਜਿੰਨੇ ਵੀ ਆਪਣੇ ਜੁੜਦੇ ਹੁੰਦੇ ਆ। ਕਿਉਂਕਿ ਲਾਈਵ ਹੋਣ ਦਾ ਕਾਰਨ ਕੁਛ ਤੇ ਚਲੋ ਮੰਨਦੇ ਜਿਨ੍ਹਾਂ ਦਾ ਵਾਚ ਟਾਈਮ ਪੂਰਾ ਹੋਇਆ ਹੁੰਦਾ, ਉਹ ਪੈਸਾ ਕਮਾਉਂਦੇ ਆ, ਤੇ ਕੁਛ ਜਿਨ੍ਹਾਂ ਦਾ ਵਾਚ ਟਾਈਮ ਪੂਰਾ ਨਹੀਂ ਹੋਇਆ ਹੁੰਦਾ, ਉਹਨਾਂ ਨੂੰ ਵਾਚ ਟਾਈਮ ਦੀ ਬਹੁਤ ਜ਼ਰੂਰਤ ਹੁੰਦੀ ਆ। ਇਸ ਕਰਕੇ ਜਦੋਂ ਤੁਸੀਂ ਕਿਸੇ ਨਾਲ ਲਾਈਵ ਜੁੜਦੇ ਹੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ।
ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ, ਲਾਈਕ ਜ਼ਰੂਰ ਕਰੋ। ਤੇ ਤੁਹਾਨੂੰ ਅੱਜ ਇਹ ਵੀ ਦੱਸਣਾ ਸੀ ਕਿ ਜਿਹੜੀ ਰੀਲ ਤੁਸੀਂ ਪਾਉਂਦੇ ਹੋ ਜਾਂ ਵੀਡੀਓ ਪਾਉਂਦੇ ਹੋ, ਉਹ ਜਿਹੜੀ ਵੀਡੀਓ ਆ ਤੁਸੀਂ ਇੱਕ ਟਾਈਮ ਰੱਖੋ। ਸਭ ਤੋਂ ਬੈਸਟ ਟਾਈਮ ਜਿਹੜਾ ਰੀਲ ਪਾਉਣ ਦਾ ਉਹ ਹੈਗਾ ਏ 7 ਤੋਂ 8। 7 ਤੋਂ 8 ਰਾਤ ਨੂੰ ਆਪਣੀ ਵੀਡੀਓ ਜਾਂ ਰੀਲ ਜਾਂ ਫੋਟੋ ਪਾਉਂਦੇ ਹੋ ਪਾਓ, ਤੇ ਉਹਦਾ ਰਿਜ਼ਲਟ ਜਿਹੜਾ ਤੁਹਾਨੂੰ ਬਹੁਤ ਵਧੀਆ ਅੱਗੇ ਮਿਲੂਗਾ। ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾ ਰਹੇ ਆ, ਲਵਪ੍ਰੀਤ ਜੀ, ਹੁਣ ਥੋੜ੍ਹਾ ਠੀਕ ਆ ਰਹੀ ਆ? ਜਿੱਥੇ ਮੈਂ ਬੈਠਾ ਕਮਰੇ ਦੇ ਵਿੱਚ ਥੋੜ੍ਹਾ ਕੁ ਹਨੇਰਾ ਹਨੇਰਾ ਜਿਹਾ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾ ਰਹੇ, ਲਾਈਕ ਕਮੈਂਟ ਜ਼ਰੂਰ ਕਰੀ ਜਾਓ। ਤੇ thank you ਭਰਾ, ਮਿਹਰਬਾਨੀ। ਲਵਪ੍ਰੀਤ ਨੇ ਫਿਰ ਵੀ ਚਲੋ ਆਪਾਂ ਨੂੰ ਦੱਸਿਆ ਕਿ ਥੋੜ੍ਹੀ ਕੁ ਫੋਟੋ ਦੂਰ ਹੋਣ ਕਰਕੇ ਥੋੜ੍ਹਾ ਧੁੰਦਲੀ ਆਉਂਦੀ ਸੀ। ਇੱਕ ਨੈਟਵਰਕ ਜਿਹੜਾ ਨਾ ਉਹ ਬਹੁਤ ਘੱਟ ਆਉਂਦਾ, ਨੈਟਵਰਕ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜਦੋਂ ਆਪਾਂ ਲਾਈਵ ਹੁੰਦੇ, ਨੈਟਵਰਕ ਜਦੋਂ ਘੱਟ ਹੋਊਗਾ ਤੇ ਉਦੋਂ ਜਿਹੜੀ ਤੁਹਾਡੀ ਮਤਲਬ ਫੇਸ ਆ ਉਹ ਥੋੜ੍ਹਾ ਥੋੜ੍ਹਾ ਧੁੰਦਲਾ ਧੁੰਦਲਾ ਦੀਦਾ। ਤੇ ਜਦੋਂ ਤੇ ਆਪਾਂ ਘਰੇ ਹੋਈਏ ਉਦੋਂ ਫਿਰ ਵਾਈਫਾਈ ਦੇ ਨਾਲ ਵਧੀਆ ਲਾਈਵ ਚੱਲ ਜਾਂਦਾ, ਜਦੋਂ ਬਾਹਰ ਆਉਂਦੇ ਉਦੋਂ ਨੈਟਵਰਕ ਦੀ ਬਹੁਤ ਪ੍ਰੋਬਲਮ ਆਉਂਦੀ ਕਈ ਥਾਵਾਂ 'ਤੇ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ ਆ ਤੇ ਮੇਰੇ ਵੀਰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਮੇਰੇ ਭਰਾ ਆਪਣੇ ਜੁੜਦੇ ਆ। ਆਪਾਂ 40-45 ਮਿੰਟ ਲਾਈਵ ਹੋਣਾ ਹੁੰਦਾ ਤੇ 40-45 ਮਿੰਟਾਂ 'ਚ ਭਰਾ ਮੇਰੇ ਜਿਹੜੇ ਲਾਈਕ ਆ ਉਹ 40-45 ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਣਾ ਜਿਹੜਾ ਆਪਣਾ ਹੈਗਾ ਇਹ ਚੈਨਲ ਆ 7 ਦਿਨ ਬੰਦ ਰਿਹਾ ਸੀ ਤੇ ਉਹਦੇ 'ਤੇ ਵੀ ਮੈਂ ਇੱਕ ਗਲਤੀ ਕੀਤੀ ਸੀ। ਤੇ ਨਾਲੇ ਮੈਂ ਤੁਹਾਨੂੰ ਉਹ ਵੀ ਦੱਸਣਾ ਚਾਹੁੰਦਾ, ਜਿਹੜੇ ਜਿਹੜੇ ਭਰਾ ਮੇਰੇ ਨਾਲ ਜੁੜੇ ਆ, ਇੱਕ ਜ਼ਰੂਰ ਗੱਲ ਧਿਆਨ ਰੱਖਿਓ YouTube 'ਤੇ ਖਾਸ ਕਰਕੇ। ਸਤਿ ਸ੍ਰੀ ਅਕਾਲ ਵੀਰੇ, ਮੈਂ ਵੀ ਚੈਨਲ ਬਣਾਉਣਾ ਹਾਂ ਤੇ ਲਾਈਵ ਹੋਣਾ ਹੋਣਾ, ਮੈਨੂੰ ਦੱਸੋ ਤੁਸੀਂ ਕਿਵੇਂ ਚੈਨਲ। ਵੀਰੇ ਜਿਹੜਾ ਚੈਨਲ YouTube ਦਾ ਚੈਨਲ ਜਿਹੜਾ ਹੁੰਦਾ ਏ, ਇਹ ਗੂਗਲ 'ਤੇ ਜਾ ਕੇ ਬਣਦਾ, ਠੀਕ ਹੈ ਨਾ। ਇਹ ਇੱਕ ਸਿੱਧਾ ਆਪਾਂ ਬਣਾਇਆ ਨਾ, ਜਿੱਦਾਂ ਆਪਣਾ ID ਹੁੰਦੀ ਉਹ ਤੇ ਇੱਕ ਆਪਣੀ ID ਹੁੰਦੀ ਆ, ਜਦੋਂ ਵੀ YouTube ਦਾ ਚੈਨਲ ਬਣਾਉਣਾ ਤੇ ਗੂਗਲ 'ਤੇ ਜਾ ਕੇ ਚੈਨਲ ਬਣਦਾ ਇਹਦਾ, ਉੱਥੇ ਤੁਹਾਡੀ ਨਵੀਂ ID ਬਣਦੀ ਆ। ਨਵੀਂ ID 'ਤੇ ਜਾ ਕੇ YouTube ਦਾ ਚੈਨਲ ਬਣਦਾ ਇਹ। ਤੇ ਜਿਹੜਾ ਤੁਸੀਂ ਆਪਾਂ ਆਮ ਜਿਹੜਾ ਚੈਨਲ ਚਲਾਉਂਦੇ ਆ ਨਾ YouTube 'ਤੇ, ਉਹ ਇੱਕ ਆਮ ID ਹੁੰਦੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਨਾ ਕੋਈ ਬੈਨੀਫਿਟ ਹੁੰਦਾ ਹੈ। ਇਸ ਕਰਕੇ ਚੈਨਲ ਬਣਾਓ ਜਾ ਕੇ ਗੂਗਲ ਦੇ ਉੱਤੇ, ਕਿਸੇ ਤੋਂ ਬਣਵਾ ਲਓ, ਠੀਕ ਹੈ। ਤੁਹਾਡਾ ਨਵਾਂ ID ਬਣੂਗੀ, ਨਵੀਂ ID ਦੇ ਨਾਲ ਤੁਹਾਡਾ ਮੋਬਾਇਲ ਨੰਬਰ ਤੁਹਾਡਾ ਉਹੀ ਰਹੂਗਾ, ਲੇਕਿਨ ID ਨਵੀਂ ਬਣੂਗੀ। ਤੇ ਉਹਦੇ 'ਤੇ ਜਦੋਂ ਤੁਸੀਂ ਚੈਨਲ ਬਣਾਉਣਾ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਚੈਨਲ ਉਸ ਨਾਂ 'ਤੇ ਬਣਾਉਣਾ ਜਿਹੜਾ ਤੁਸੀਂ ਕੰਮ ਕਰਨਾ, ਠੀਕ ਹੈ। ਆਪਣਾ ਨਾਂ ਤੇ ਤੁਸੀਂ ਲਿਖਤਾ ਜਾਂ ਗੋਤ ਲਿਖਤੀ, ਉਹਦੇ ਜਿਹੜੇ ਨਾਲ ਲਿਖਣਾ, ਜਿਸ ਤਰ੍ਹਾਂ ਤੁਸੀਂ ਕਮੇਡੀ ਕਰਨੀ ਆ ਤੇ ਤੁਹਾਡਾ ਉੱਥੇ ਲਿਖਣ ਦਾ ਤਰੀਕਾ ਕਮੇਡੀ ਟਾਈਪ ਹੋਣਾ ਚਾਹੀਦਾ ਵੀ ਤੁਸੀਂ ਕਮੇਡੀ ਲਿਖਣਾ ਉੱਥੇ, ਠੀਕ ਹੈ। ਤੇ ਜੋ ਵੀ ਤੁਸੀਂ ਕੰਮ ਕਰਨਾ, ਜਿਹੜੀ ਚੀਜ਼ ਦੇ ਨਾਲ ਤੁਸੀਂ ਵੀਡੀਓ ਪਾਉਣੀ ਆ, ਉਸ ਹਿਸਾਬ ਦੇ ਨਾਲ ਹੀ ਚੈਨਲ ਬਣਾਉਣਾ। ਤੇ ਇਹ ਨਾ ਹੋਵੇ ਚੈਨਲ ਤੁਸੀਂ ਹੋਰ ਬਣਾ ਲਓ ਤੇ ਕੰਮ ਤੁਸੀਂ ਉੱਤੇ ਹੋਰ ਕਰੀ ਜਾਓ, ਇਹ ਚੀਜ਼ ਨਾ ਕਰਿਓ। ਤੇ ਚੈਨਲ ਪਹਿਲੋਂ ਸੋਚ ਕੇ, ਪਹਿਲੋਂ ਸੋਚਿਓ ਵੀ ਮੈਂ ਕਰਨਾ ਕੀ ਆ। ਜਿੱਦਾਂ ਹੁਣ ਮੈਂ ਆਪਣੀਆਂ ਕਮੇਡੀ ਰੀਲਾਂ ਇਹਦੇ 'ਤੇ ਸਾਰੀਆਂ ਆਉਂਦੀਆਂ ਜਿੰਨੀਆਂ ਵੀ, ਆਪਣੇ ਚੈਨਲ 'ਤੇ ਜਾ ਕੇ ਦੇਖੋ, ਸਾਰੀਆਂ ਕਮੇਡੀ ਰੀਲਾਂ ਆਪਾਂ ਪਾਈਆਂ ਹੋਈਆਂ। ਤੇ ਮੈਂ ਸੋਚਿਆ ਕਿ ਮੈਂ ਕਮੇਡੀ ਕਰਨੀ ਆ, ਤੇ ਮੈਂ ਉਸ ਹਿਸਾਬ ਨਾਲ ਚੈਨਲ ਬਣਾਇਆ ਸੀ। ਇਸ ਕਰਕੇ ਜਿਹੜੇ ਭਰਾ ਮੇਰੇ ਚੈਨਲ ਬਣਾਉਣਾ ਚਾਹੁੰਦੇ ਨੇ, ਉਹ ਚੈਨਲ ਪਹਿਲੋਂ ਸੋਚ ਕੇ ਬਣਾਇਓ ਵੀ ਮੈਂ ਚੈਨਲ 'ਤੇ ਕੰਮ ਕਰਨਾ ਕੀ ਆ, ਠੀਕ ਹੈ ਨਾ। ਪਹਿਲੋਂ ਸੋਚਿਓ ਮੈਂ ਆਹ ਕੰਮ ਕਰ ਸਕਦਾ, ਮੇਰੇ 'ਚ ਆਹ ਕੁਛ ਹੈਗਾ, ਤੇ ਫਿਰ ਚੈਨਲ ਬਣਾਇਓ YouTube 'ਤੇ। ਤੇ ਫਿਰ ਉੱਤੇ ਤੁਹਾਨੂੰ ਇੱਕ ਹਾਰਡ ਵਰਕ ਕੰਮ ਕਰਨਾ ਪਊਗਾ, ਠੀਕ ਹੈ, ਡੇਲੀ ਕੰਮ ਕਰਨਾ ਪਊਗਾ। ਤੇ ਜਗਦੀਪ ਸਿੰਘ ਜੀ, ਵੀਰੇ ਮੈਂ ਕਰਤਾਰ ਸਿੰਘ ਰੰਪਲੇ ਦਾ ਚੇਲਾ ਹਾਂ ਤੇ ਗਾਉਂਦਾ ਵੀਰੇ। ਕਰਤਾਰ ਸਿੰਘ ਰੰਪਲੇ। ਹਾਂ, ਜੇ ਤੁਸੀਂ ਮਤਲਬ ਤੁਹਾਨੂੰ ਗਾਉਣ ਦਾ ਸ਼ੌਂਕ ਹੈ ਤਾਂ ਤੁਸੀਂ ਸੰਗੀਤ ਦੇ ਨਾਲ ਤਾਲੁਕ ਹੀ, ਜਦੋਂ ਤੁਸੀਂ ਕਿਸੇ ਤੋਂ ਅਕਾਊਂਟ ਬਣਾਓਗੇ ਨਾ, ਚੈਨਲ ਬਣਾਓਗੇ, ਤੁਹਾਨੂੰ ਆਪਣੇ ਆਪ ਉਹ ਲਿਖ ਕੇ ਦੇਵੇਗਾ YouTube ਨੂੰ ਵੀ ਤੁਸੀਂ ਆਹ ਸੌਂਗ ਮਤਲਬ ਆਪਦੇ ਡੇਲੀ ਪਾਉਣਾ ਚਾਹੁੰਦੇ ਹੋ, ਫਿਰ ਉਹਦੇ ਤੋਂ ਸੌਂਗ ਹੀ ਪਾਉਣੇ ਆ, ਠੀਕ ਹੈ ਨਾ। ਹੋਰ ਪਾ ਸਕਦੇ ਕਦੇ ਕਦਾਈਂ, ਲੇਕਿਨ ਡੇਲੀ ਨਹੀਂ। ਤੁਸੀਂ ਅੱਜ ਮਤਲਬ ਸੌਂਗ ਪਾ ਤਾ ਆਪਦੀ ਆਵਾਜ਼ ਵਿੱਚ, ਤੇ ਕੱਲ੍ਹ ਨੂੰ ਤੁਸੀਂ ਕਮੇਡੀ ਚੁੱਕ ਕੇ ਕੁਛ ਪਾ ਦਿਓ, ਪਰਸੋਂ ਤੁਸੀਂ ਕੁਛ ਹੋਰ ਪਾ ਦਿਓ, ਇਹ ਮਿਕਸ ਨਹੀਂ ਕਰਨਾ ਕੰਮ। ਜਿਹੜਾ ਕੰਮ ਕਰਨਾ ਤੇ ਇੱਕ ਹੀ ਕਰਨਾ, ਠੀਕ ਹੈ ਨਾ। ਫਿਰ ਚੈਨਲ ਜਿਹੜਾ ਅੱਗੇ ਗਰੋਥ ਕਰਦਾ ਹੈ। ਇਹ ਨਾ ਹੋਵੇ ਤੁਸੀਂ ਵਿੱਚ ਸੌਂਗ ਪਾ ਦਿਓ ਜਾਂ ਕੁਛ ਹੋਰ ਪਾ ਦਿਓ, ਇੱਦਾਂ ਨਹੀਂ। ਜੋ ਵੀ ਕੰਮ ਚੈਨਲ 'ਤੇ ਕਰਨਾ, ਉਹੋ ਹੀ ਕੰਮ ਕਰਨਾ ਤੇ ਡੇਲੀ ਕਰਨਾ ਹੈ, ਠੀਕ ਆ। ਇਹ ਨਹੀਂ ਵੀ ਅੱਜ ਤੁਸਾਂ ਕੁਛ ਪਾ ਤਾ ਤੇ ਮੁੜ ਕੇ ਤੁਸੀਂ ਹਫ਼ਤਾ ਇੱਕ ਚੈਨਲ ਵੇਖਣਾ ਹੀ ਨਹੀਂ ਆਪਦਾ, ਤੇ ਉਹਦੇ ਨਾਲ ਚੈਨਲ ਜਿਹੜਾ ਨਹੀਂ ਚੱਲਣਾ। ਜੇ ਚੈਨਲ ਨੂੰ ਚਲਾਉਣਾ ਤੇ ਤੁਹਾਨੂੰ ਡੇਲੀ ਹੀ ਵਰਕ ਕਰਨਾ ਪਊਗਾ, ਠੀਕ ਆ। ਡੇਲੀ ਤੁਹਾਨੂੰ ਵੀਡੀਓ ਅਪਲੋਡ ਕਰਨੀ ਪਊਗੀ, ਜੇ ਰੀਲ ਪਾਉਣੀ ਆ ਤਾਂ ਰੀਲ ਤੁਹਾਨੂੰ ਪਾਉਣੀ ਪਊਗੀ। ਇਹਦੇ 'ਤੇ ਇੱਕ ਹੋਰ ਧਿਆਨ ਰੱਖਿਓ, ਤੁਹਾਨੂੰ ਵੀਡੀਓ ਵੀ ਪਾਉਣੀਆਂ ਪੈਣਗੀਆਂ, ਲੌਂਗ ਵੀਡੀਓ, ਤੇ ਰੀਲ ਤੇ ਤੁਸੀਂ ਪਾਉਣੀ ਪਾਉਣੀ, ਸ਼ਾਰਟ ਤੇ ਪਾਉਣਾ ਪਾਉਣਾ ਡੇਲੀ, ਲੇਕਿਨ ਉਹਦੇ ਨਾਲ ਨਾਲ ਵਿੱਚ ਵਿੱਚ ਕਦੇ ਆਪਣੀ ਵੀਡੀਓ ਵੀ ਪਾਉਣੀ ਆ ਲੌਂਗ ਟਾਈਮ, ਜਿਸ ਤਰ੍ਹਾਂ ਜ਼ਿਆਦਾ ਲੰਬੀ ਹੋਵੇ, ਠੀਕ ਹੈ ਨਾ। ਤੇ ਇਸ ਕਰਕੇ ਜਦੋਂ ਤੁਸੀਂ ਕੰਮ ਕਰੋਗੇ ਤੇ ਤੁਹਾਨੂੰ ਆਪਣੇ ਆਪ ਤਜਰਬਾ ਹੁੰਦਾ ਜੋ ਚੈਨਲ 'ਤੇ। ਤੇ ਜਿਹੜੇ ਮੇਰੇ ਭਰਾ ਦੇ ਵਿੱਚ ਕੁਛ ਹੈ ਗੁਣ, ਤੇ ਉਹ ਜ਼ਰੂਰ YouTube 'ਤੇ ਕੰਮ ਕਰਿਆ ਕਰੋ ਤੇ ਕਰੋ ਚੈਨਲ ਬਣਾ ਕੇ, ਠੀਕ ਆ। ਤੇ ਸਭ ਤੋਂ ਜ਼ਿਆਦਾ ਪੈਸਾ ਜਿਹੜਾ YouTube 'ਤੇ ਆ, ਤੇ ਉਸ ਤੋਂ ਘੱਟ ਜਿਹੜੀ ਕਮਾਈ ਉਹ ਫੇਸਬੁੱਕ 'ਤੇ ਆ। ਤੇ ਇਸ ਕਰਕੇ ਜਿਹੜੇ ਜਿਹੜੇ ਮੇਰੇ ਭਰਾਵਾਂ ਦੇ ਵਿੱਚ ਕੁਛ ਹੈਗਾ ਏ, ਤੇ ਉਹ ਸੰਗੋ ਨਾ, ਅੱਗੇ ਆਓ, ਅੱਗੇ ਆ ਕੇ ਕੰਮ ਕਰੋ ਆਪਦਾ, ਜੇ ਤੁਸੀਂ ਕੁਛ ਨਹੀਂ ਕਰਦੇ ਜੇ, ਠੀਕ ਆ। ਬਹੁਤ ਵਧੀਆ ਹੈ, ਕੋਈ ਮਾੜੀ ਚੀਜ਼ ਨਹੀਂ ਆ, ਲੇਕਿਨ ਆਪਾਂ ਆਪਣਾ ਆਪ ਦਿਖਾਉਣਾ ਨਹੀਂ ਚਾਹੁੰਦੇ, ਠੀਕ ਆ। ਆਪਾਂ ਸੰਗਦੇ ਹਾਂ, ਆਪਾਂ ਨੂੰ ਸ਼ਰਮ ਆਉਂਦੀ ਆ। ਕੰਮ ਕਰੋ ਇੱਦਾਂ ਦਾ, ਇਹ ਨਾ ਹੋਵੇ ਤੁਸੀਂ ਕਈ ਵੇਖਿਆ ਹੋਣਾ ਤੁਸੀਂ ਗੰਦ ਪਿੱਲ ਇਹੋ ਜਿਹਾ ਨਹੀਂ, ਸਾਫ਼ ਸੁਥਰਾ ਕੰਮ ਕਰੋ, ਤੁਹਾਨੂੰ ਲੋਕ ਪਸੰਦ ਕਰਨਗੇ, ਤੁਹਾਡੀ ਪਹਿਚਾਣ ਬਣੂਗੀ, ਠੀਕ ਹੈ ਨਾ। ਤੇ ਜਿਹੜੇ ਜਿਹੜੇ ਮੇਰੇ ਭਰਾਵਾਂ ਦੇ ਵਿੱਚ ਕੁਛ ਹੈਗਾ ਏ, ਉਹ ਕੰਮ ਕਰੋ, ਚੈਨਲ ਬਣਾਓ ਆਪਣਾ, ਤੇ ਚੈਨਲ ਬਣਾ ਕੇ ਡੇਲੀ ਕੰਮ ਕਰੋ ਉਹਦੇ 'ਤੇ। ਫਿਰ ਜਦੋਂ ਤੁਸੀਂ ਡੇਲੀ ਆਪਣੇ ਆਪ ਵੀਡੀਓ ਪਾਉਣ ਲੱਗ ਪਓਗੇ ਜਾਂ ਲਾਈਵ ਆਉਣ ਲੱਗ ਪਓਗੇ, ਤਾਂ ਤੁਹਾਡੀ ਐਟੋਮੈਟਿਕਲੀ ਜਿਹੜੀ ਸੰਗ ਲੱਥ ਜੂਗੀ, ਠੀਕ ਆ। ਤੁਹਾਨੂੰ ਫਿਰ ਕਦੇ ਕਿਸੇ ਤੋਂ ਸ਼ਰਮ ਨਹੀਂ ਆਊਗੀ ਜਦੋਂ ਤੁਸੀਂ ਲਾਈਵ ਆਓਗੇ। ਜਿਸ ਤਰ੍ਹਾਂ ਹੁਣ ਆਪਾਂ ਭਰਾ ਬੈਠੇ ਹਾਂ, ਕਿੰਨੇ ਆਪਣੇ ਨਾਲ ਭਰਾ ਜੁੜੇ ਹੋਏ ਆ, ਤੇ ਮੈਂ ਫੇਸ ਟੂ ਫੇਸ ਗੱਲ ਕਰ ਰਿਹਾ, ਤੇ ਇਹਦੇ ਨਾਲ ਕੀ ਹੁੰਦਾ, ਤੁਹਾਡਾ ਤਜਰਬਾ ਵਧੂ ਰੋਜ਼ ਦਾ, ਠੀਕ ਆ। ਫਿਰ ਤੁਹਾਡਾ ਡੇਲੀ 1 ਘੰਟਾ ਲਾਈਵ ਹੋਣਾ, ਜਿਨ੍ਹਾਂ ਨੇ ਚੈਨਲ ਗਰੋਥ ਕਰਨੀ ਚੈਨਲ ਆਪਦੇ ਦੀ, ਜਿਹੜੇ ਚੈਨਲ ਜਿਨ੍ਹਾਂ ਨਹੀਂ ਬਣਾਇਆ ਤੱਕ ਜਾਂ ਬਣੇ ਹੋਏ ਆ ਪਰ ਅਜੇ ਅੱਗੇ ਚੱਲ ਨਹੀਂ ਰਹੇ, ਤੇ ਡੇਲੀ 1 ਘੰਟਾ ਲਾਈਵ ਜ਼ਰੂਰ ਹੋਵੋ, ਠੀਕ ਆ। ਲਾਈਵ ਦਾ ਮਤਲਬ ਇਹ ਕਿ ਤੁਹਾਡਾ ਵਾਚ ਟਾਈਮ ਪੂਰਾ ਹੋਊਗਾ। ਤੇ ਸੋ ਮੇਰੇ ਭਰਾ ਗਏ ਥੱਲੇ ਕਮੈਂਟ ਕੀਤੇ, ਹਰਪ੍ਰੀਤ ਕੌਰ welcome. ਤੇ ਕੱਲ੍ਹ ਨੂੰ ਫੇਰ ਮਿਲਾਂਗੇ, ਸਤਿ ਸ਼੍ਰੀ ਅਕਾਲ। ਮੇਰਾ ਥੋੜ੍ਹਾ ਟਾਈਮ ਹੋ ਗਿਆ, ਜਾਣਾ ਸੀ ਕਿਤੇ ਮੈਂ।